ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਦਿਕ ਸਤ ਖਰੜ ਅੱਜ ਸਾਹਦਿਕ ਸਤ ਖਰੜ ਮੁਹਾਲੀ ਵੱਲੋਂ ਸ਼ਾਪੀ ਗਈ ਦੂਸਰੀ ਸਾਂਝੀ ਪੁਸਤਕ ਚਾਨਣ ਵੰਡ ਦੇ ਜੁਗਨੂ ਮਿੰਨੀ ਕਹਾਣੀ ਸੰਗ੍ਰਹਿ ਦਾ ਲੋਕ ਅਰਪਣ ਸਮਾਰੋਹ ਜਿਸ ਦੇ ਮੁੱਖ ਮਹਿਮਾਨ ਨਾਇਬ ਸਿੰਘ ਬਲਦੇਰ ਜੀ ਹੈ ਪਰਦਾਨ ਕੀ ਮਨਮੋਹਨ ਸਿੰਘ ਦਾਉ ਜੀ ਕਰਨਗੇ ਪੇਪਰ ਪੜ੍ਹਨਗੇ ਸਰਦਾਰ ਕੁਰਿੰਦਰ ਸਿੰਘ ਪੁਰੰਦਰ ਸਿੰਘ ਕਲਸੀ ਜੀ ਇਹ ਆਦੇ ਦੀ ਬੜੀ ਮਹਾਨ ਹਸਤੀ ਪ੍ਰਦਾਨ ਕੀ ਜਿਹੜੇ ਕਰ ਰਹੇ ਨੇ ਸਰਦਾਰ ਮਨਮੋਹਨ ਸਿੰਘ ਦਾਉ ਜੀ ਚਾਨਣ ਮੰਡ ਦੇ ਜੁਗਨ ਸ਼ੀਲ ਸਰਟੀਫਿਕੇਟ ਤੇ ਪ੍ਰੋਗਰਾਮ ਸ਼ੁਰੂ ਹੋਣ ਵਾਲਾ ਹੈ ਜੀ ਕੁਝ ਕੁ ਸੰਕਾਂ ਆਗੀਆਂ ਨੇ ਸੰਪੰਨ ਸ਼ਿਰ ਗੁਰੂ oven ਸਿੰਘ ਜੀ ਮਹਾਰਾ ਦਸ਼ਮੇਸ਼ ਪਿਤਾ ਜੀ ਚੜ੍ਹਦੀ ਕਲਾ ਰੱਖਣ ये प्रोग्राम सीनियर सेकेंडरी स्कूल खालसा सीनियर सेकेंडरी स्कूल खरड़ ਬਾਣੀਆਂ ਕਹਾਣੀਆਂ ਪੁੱਤ-ਪੋਤ ਕਰੇ ਨ ਸੱਚ ਪੁਰਾਣਾ ਹੋ ਗਏ ਨਾਹੀ ਨਾਨਕ ਚੇਟ ਕੀਏ ਕੁ ਕਾਜਾ ਪ੍ਰਭ ਲੋਗੋਂ ਗੰ ਕੈ ਆਵਤ ਲਾਜਾ

तुसी भेद बेशरम पकड़ने हो, तुसी काबू को ब्रज दिमाग में हो, तुसी बंजर और तो साला लोगी साह है लोगों का, तुसी भात में देश विदारी हो, जो भोरां देश से लोन लगे, अजय राजा को बात भी बिठ गुंडे भी देश पकड़ता है लोन लगे, कर्तव्य भागे देश माई, तुसी भेद भेद करने हो, देश और देश दे

ਤੁਸੀਂ ਮੁਜ਼ਰਮ ਜ਼ੁਰਮ ਤੁਹਾਡੇ ਜੇ ਬੜੀ ਸਜ਼ਾ ਦੇ ਕੋਈ ਯੋਗ ਨਹੀਂ ਤੁਸੀਂ ਹਾਕਮ ਹਿੰਦ ਦੇ ਮੁਜ਼ਰਮ ਹੋ ਤੁਸੀਂ ਮੁਜ਼ਰਮ ਹੋ ਮੈਨੂੰ ਕਹੋ ਕਿ ਦੇਵੋ ਤੁਸੀਂ ਹਿਰਦੇ ਹੋਰ ਨਾਂ ਦੇ ਮਰ ਸੁਣਦੇ ਹੀ ਦੱਬਾ ਦੇ ਰੋ ਇੱਕ ਇੰਦਰਾ ਨਾਂ ਦੇ ਬਦਲੇ ਵਿੱਚ ਤੁਸੀਂ ਦਿੱਲੀ ਜਿਹੜੇ ਨਾਂ ਦੇ ਰੋ ਤੇ ਭਾਰਤ ਨਾਂ ਦੀ ਇੱਜ਼ਤ ਨੂੰ ਤੁਸੀਂ ਮਿੱਟੀ ਵਿੱਚ ਮਿਲਾ ਦੇ ਰੋ ਐ ਲੋਕ ਰਾਜ ਦੇ ਘਾਉਂ ਚੋ

असि बाकी निजाम को पहलान से किस्मत हाँ अस अपने को प्रगवाना सही अंदू सिख या कुछ भी ना असि हिंदुस्तान से सात हैचना है फिर साझे कोई जवान नहीं तुम हिंद के पे लेते जोकों चोर हिंदुस्तान नहीं याल नहीं पोजे तारा ये हिंदुस्तान का साका है वाली अच्छा है, है तो ऐल खुरा खुद भी नहीं लगना लेकिन नहेरी छुटने वाली है जो अपने खुद कानून करू वो जनता उठन वाली है हर ताकत चकना चूर हो जो ताकत तो लुट

लोग खेरे कवि किताब है और ये <laughs> <बहुत खुँग। laughs> <laughs>